ਸਮਾਨਾ ਦੇ ਅਗਰਸੈਨ ਚੌਂਕ ਦੇ ਵਿੱਚ ਇੱਕ ਐਕਟੀਵਾ ਸਵਾਰ ਜਿਹੜਾ ਕਿ ਆਪਣੇ ਪਿੰਡ ਚੌਂਹਠ ਤੋਂ ਸਮਾਣੇ ਆ ਰਿਹਾ ਸੀ, ਅਗਰਸੈਨ ਚੌਂਕ ਦੇ ਨਜ਼ਦੀਕ ਇੱਕ ਜੁਗਾੜ ਰੇੜੀ ਨੇ ਜੋ ਉਸ ਨੂੰ ਓਵਰਟੇਕ ਕੀਤਾ ਤਾਂ ਉਸਨੇ ਉਹਨੂੰ ਸੱਟਾਂ ਲੱਗੀਆਂ, ਜਿਹਦੇ ਵਿੱਚ ਜ਼ਖਮੀ ਹੋਇਆ। ਉਸ ਨੂੰ ਸਮਾਣਾ ਕੇ ਸਰਕਾਰੀ ਹਸਪੀਟਲ ਇਲਾਜ ਲਈ ਦਾਖਲ ਦਾਖਲ ਕਰਾਇਆ ਗਿਆ ਹੈ ਤੇ ਇਸ ਦੇ ਬਾਰੇ ਜਾਣਕਾਰੀ ਡਾਕਟਰ ਜਸਪ੍ਰੀਤ ਕੌਰ ਵੱਲੋਂ ਦਿੱਤੀ ਗਈ ਔਰ ਇਸ ਮਾਮਲੇ ਦੀ ਜਾਂਚ ਸਿਟੀ ਪੁਲਿਸ ਸਮਾਣਾ ਵੱਲੋਂ ਕੀਤੀ ਜਾਣੀ ਹੈ।
ਹਰਬੰਸ ਸਿੰਘ ਹੈ ਜੀ ਮੇਰਾ ਨਾਮ।
ਪਿਤਾ ਦਾ ਨਾਮ?
ਉਜਾਗਰ ਸਿੰਘ ਜੀ।
ਪਿੰਡ?
ਪਿੰਡ ਚੌਂਠ ਹੈ ਜੀ।
ਚੌਂਹਠ।
ਥਾਣੇ ਆ ਰਿਹਾ ਸੀਗਾ ਜੀ ਦੁਕਾਨ ਦਾ ਸੌਦਾ ਲੈਣ ਵਾਸਤੇ।
ਹੂੰ ਕੀ ਹੋਇਆ?
ਅਗਰਸੈਨ ਚੌਂਕ ਕੋਲ ਅ, ਆ ਰਿਹਾ ਸੀਗਾ, ਇਧਰੋਂ ਜਗਾੜੂ ਰੇੜੀ ਜਾ ਰਹੀ ਸੀ।
ਹੂੰ
ਜਗਾੜੂ ਰੇੜੀ ਤੇਜ਼ ਬਹੁਤ ਸੀ, ਮੋਟਰ ਉਹਦੇ ਪਿੱਛੇ ਸੀ ਟੈਂਪੂ ਦੇ, ਉਹਨੇ ਇੱਕਦਮ ਓਵਰਟੇਕ ਕੀਤਾ।
ਹੂੰ
ਅੱਗੋਂ ਮੈਂ ਆ ਰਿਹਾ ਸੀਗਾ, ਮੈਂ ਸਕੂਟਰ ਤੇ ਸੀਗਾ ਜੀ, ਐਕਟਿਵਾ ਤੇ। ਮੇਰੇ ਸੱਟਾਂ ਜੀ ਆ ਪੱਟ ਤੇ ਹੀ ਲੱਗੀ ਆ। ਪੱਟ ਹੁਣ ਘਾਅ ਹੋ ਗਿਆ ਵੱਡਾ, ਹੁਣ ਇਹ ਐਕਸਰਾ ਕਰਕੇ ਪਤਾ ਟੁੱਟੂ ਟੁੱਟ ਗਈ ਜਾਂ ਕਿਵੇਂ ਆ, ਇਹ ਸਿੱਧੀ ਸੁੱਧੀ ਤਾਂ ਹੁੰਦੀ ਨਹੀਂ ਹੈਗੀ।
ਤੁਸੀਂ ਇਕੱਲੇ ਸੀ?
ਹਾਂ ਜੀ, ਮੈਂ ਇਕੱਲਾ ਹੀ ਸੀਗਾ ਜੀ।
ਨਹੀਂ, ਐਮ ਐਲ ਆਰ ਨਹੀਂ ਕਟਾ ਰਹੇ, ਅਮ ਹੈਗੀ ਇਹਨਾਂ ਦੇ ਥਾਈ ਤੇ ਲੱਗੀ ਹੋਈ ਹੈ। ਬਾਕੀ ਐਕਸਰੇ ਵਗੈਰਾ ਕਰ ਰਹੇ ਹਾਂ। ਹਰਬੰਸ ਸਿੰਘ ਹੈਗੇ ਆ ਚੌਂਟ ਪਿੰਡ ਦੇ, ਸੱਠ ਪੈਂਹਠ ਸਾਲ ਦੀ ਉਮਰ ਹੈਗੀ ਹੈ। ਹੈਗੀ ਸੱਟ ਤਾਂ ਹੈਗੀ ਹੈ ਜੀ, ਥੋੜੀ ਡੀਪ ਵੂੰਡ ਹੈਗਾ। ਸੋ ਆ ਦੇਖਦੇ ਹਾਂ, ਸਟਿਚ ਵਗੈਰਾ ਲੱਗ ਗਏ, ਫਿਰ ਐਕਸਰੇ ਵਗੈਰਾ ਕਰਾਉਂਦੇ ਹਾਂ।
ਕੈਮਰਾਮੈਨ ਵੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.